ਸਤਿ ਸ਼੍ਰੀ ਅਕਾਲ, ਮੈਂ ਹਾਂ neeraj Bali, ਤੁਸੀਂ ਵੇਖ ਰਹੇ ਹੋ Punjab Power Play. ਸੀਐਮ ਮਾਨ ਨੇ ਜਦ ਦੀ ਪੰਜਾਬ ਦੀ ਸੱਤਾ ਸੰਭਾਲੀ ਹੈ, ਕਦੇ ਗੈਂਗਸਟਰਾਂ ਦੀਆਂ ਗੋਲੀਆਂ ਮਿਲਦੀਆਂ ਨੇ ਤੇ ਕਦੇ ਦਹਿਸ਼ਤ ਮਿਲਦੀ ਹੈ। ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਤੇ ਕੀ ਕਾਰਵਾਈ ਹੋ, ਅਜੇ ਤੱਕ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ। ਕਿ ਅੰਮ੍ਰਿਤਸਰ ਦੇ ਪੰਦਰਾਂ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਇਸ ਮੇਲ ਨੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਤਾਰਾਂ ਹਿਲਾ ਦਿੱਤੀਆਂ ਨੇ, ਹਾਹਾਕਾਰ ਮਚਾ ਕੇ ਰੱਖ ਦਿੱਤੀ ਹੈ ਤੇ ਇਹ ਦੱਸਦਾ ਕਿ ਮਾਨ ਤੋਂ ਪੰਜਾਬ ਸੰਭਾਲਿਆ ਹੀ ਨਹੀਂ ਜਾ ਰਿਹਾ ਸ਼ਾਇਦ। ਗੋਦੀ ਮੀਡੀਆ ਤਾਂ ਇਸ ਖਬਰ ਨੂੰ ਕਿਸੇ ਹੋਰ ਐਂਗਲ ਨਾਲ ਤੁਹਾਡੇ ਤੱਕ ਪਹੁੰਚਾ ਰਿਹਾ ਹੈ, ਪਰ ਅੱਜ ਅਸੀਂ ਗੱਲ ਕਰਾਂਗੇ ਇਸ ਪਹਿਲੂ ਦੇ ਨਾਲ ਕਿ ਵਪਾਰੀ, ਖਿਡਾਰੀ, ਨੇਤਾ ਤੇ ਪੁਲਿਸ ਵਾਲਿਆਂ ਨੂੰ ਧਮਕੀਆਂ ਤੋਂ ਬਾਅਦ ਹੁਣ ਕੀ ਸਾਡੇ ਤੁਹਾਡੇ ਬੱਚੇ ਡਰ ਦੇ ਸਾਏ ਹੇਠ ਜਿਉਣ ਦੇ ਲਈ ਮਜਬੂਰ ਹੋ ਜਾਣਗੇ? ਮਾਨ ਸਾਹਿਬ ਦੇ ਰਾਜ 'ਚ ਜਿਨ੍ਹਾਂ ਮਾਸੂਮਾਂ ਦੇ ਘਰਾਂ ਦੇ ਟੀਵੀ ਉਹਨਾਂ ਦੇ ਮਾਪੇ ਇਸ ਲਈ ਬੰਦ ਕਰ ਦਿੰਦੇ ਨੇ ਕਿ ਫਿਲਮਾਂ 'ਚ ਮਾਰ ਕੁੱਟ ਵੇਖੀ ਤਾਂ ਬੱਚੇ ਡਰ ਜਾਣਗੇ, ਹੁਣ ਉਹ ਬੱਚੇ ਇਸ ਖਬਰ ਦੇ ਨਾਲ ਦੋ ਚਾਰ ਹੋ ਰਹੇ ਨੇ ਕਿ ਜਿਹੜਾ ਸਕੂਲਾਂ 'ਚ ਉਹਨਾਂ ਨੇ ਆਪਣਾ ਪੂਰਾ ਦਿਨ ਬਿਤਾਉਣਾ, ਪੜ੍ਹਨਾ, ਲਿਖਣਾ ਤੇ ਖੇਡਣਾ ਹੈ, ਉੱਥੇ ਬੰਬ ਹੋ ਸਕਦਾ ਹੈ। ਅਜਿਹੇ ਸਵਾਲ ਤਾਂ ਦਰਅਸਲ ਜ਼ਿਹਨ 'ਚ ਕਈ ਉੱਠਦੇ ਨੇ।
ਉਹਨਾਂ ਨੂੰ ਈਮੇਲ ਮਿਲੀ ਆ, ਧਮਕੀਆਂ ਮਿਲੀਆਂ, ਸਕੂਲਾਂ ਵਿੱਚ ਛੁੱਟੀਆਂ ਵੀ ਕਰ ਦਿੱਤੀਆਂ ਗਈਆਂ ਨੇ।
ਸ਼ੈਤਾਨ ਬੰਦੇ ਇਦਾਂ ਦੇ ਕੰਮ ਕਰਦੇ ਆ।
ਇਹ ਗਿਆਨ ਅੱਜ ਕੱਲ੍ਹ ਸਭ ਨੂੰ ਪਤਾ ਸਰ, ਇਸ ਦੇ ਲਈ ਤੁਹਾਡੇ ਮੂੰਹੋਂ ਸ਼ਬਦ ਕਿਰਨੇ ਕੋਈ ਜ਼ਰੂਰੀ ਨਹੀਂ ਕਿ ਸ਼ੈਤਾਨ ਬੰਦੇ ਏਦਾਂ ਦੇ ਕੰਮ ਕਰਦੇ ਆ। ਦਰਅਸਲ ਤੁਹਾਡੀ ਸਰਕਾਰ 'ਚ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਚੱਲਦਿਆਂ ਸ਼ੈਤਾਨ ਬੰਦਿਆਂ ਨੂੰ ਇੰਨੀ ਖੁੱਲ੍ਹ ਮਿਲ ਗਈ ਕਿ ਉਹ ਏਦਾਂ ਦੇ ਕੰਮ ਤੁਹਾਡੇ ਰਾਜ 'ਚ ਕੁਝ ਜ਼ਿਆਦਾ ਨਹੀਂ ਕਰਨ ਲੱਗ ਪਏ। ਇਸ ਗੱਲ ਦਾ ਜਵਾਬ ਦਿਓ ਕਿ ਇਹਨਾਂ ਸ਼ੈਤਾਨ ਬੰਦਿਆਂ ਨੂੰ ਇੰਨੀ ਸ਼ੈ ਆਖਰ ਮਿਲੀ ਕਿੱਥੋਂ, ਚੀਫ ਸਪੋਕਸਪਰਸਨ ਸਾਹਿਬ?
ਪੰਜਾਬ ਸਰਕਾਰ ਦੀ ਪੂਰੀ ਨਿਗਾਹ, ਕਿਸੇ ਨੂੰ ਵੀ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਾਂਗੇ। ਜਿਹੜਾ ਸ਼ਰਾਰਤੀ ਅਨਸਰ ਇਦਾਂ ਦਾ ਕੰਮ ਕਰੂਗਾ, ਚੱਕ ਚੱਕ ਕੇ ਜਿਹੜਾ ਸਲਾਖਾਂ ਦੇ ਪਿੱਛੇ।
ਪੰਜਾਬ ਸਰਕਾਰ ਦੀ ਨਿਗਾਹ ਹੁੰਦੀ ਤਾਂ ਅਜਿਹੀ ਨੌਬਤ ਨਾ ਆਉਂਦੀ। ਨਿਗਾਹ ਤਾਂ ਸਰ ਉਦੋਂ ਵੀ ਸੀ ਜਦੋਂ ਸ਼੍ਰੀ ਹਰਿਮੰਦਰ ਸਾਹਿਬ ਨੂੰ ਆਰਡੀਐਕਸ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਸੀ। ਉਦੋਂ ਕਿਹੜਾ ਖੂਹ ਪੁੱਟ ਲਿਆ? ਉਦੋਂ ਵੀ ਬਿਆਨ ਦੇ ਕੇ ਲੋਕਾਂ ਦੇ ਕੰਨਾਂ ਨੂੰ ਕੰਬੋੜ ਬਣਾ ਦਿੱਤਾ ਸੀ। ਇਹ ਦੱਸੋ ਕਿ ਉਹ ਸ਼ੈਤਾਨ ਬੰਦੇ ਕਿੱਥੇ ਨੇ? ਉਹਨਾਂ ਨੂੰ ਸਲਾਖਾਂ ਦੇ ਪਿੱਛੇ ਡੱਕਣ ਵਾਲੀਆਂ ਖਬਰਾਂ ਤੁਹਾਡੀਆਂ ਪ੍ਰੈਸ ਕਾਨਫਰੰਸ ਦੇ ਰਾਹੀਂ ਲੋਕਾਂ ਦੇ ਸਾਹਮਣੇ ਕਿਉਂ ਨਹੀਂ ਆਈਆਂ, ਚੀਫ ਸਪੋਕਸਪਰਸਨ ਸਾਹਿਬ?
ਪਰ ਅਸੀਂ ਆਪਣਾ ਪ੍ਰਬੰਧ ਕੀਤਾ, ਪੁਲਿਸ ਪੂਰੀ ਸਰਗਰਮ ਆ, ਪੂਰਾ ਲੱਭ ਰਹੇ ਆ ਔਰ ਜਿੱਥੋਂ ਈਮੇਲ ਆਈ ਹੈ ਉਹ ਵੀ ਅਸੀਂ ਪਿੱਛੇ ਸੁਰਾਗ ਜਿਹੜਾ ਲੱਭ ਰਹੇ।
ਸਰ, ਸ਼੍ਰੀ ਦਰਬਾਰ ਸਾਹਿਬ ਨੂੰ ਆਰਡੀਐਕਸ ਦੇ ਨਾਲ ਉਡਾਉਣ ਦੀਆਂ ਧਮਕੀਆਂ ਵਾਲੀਆਂ ਈਮੇਲਾਂ ਦਾ ਖੁਲਾਸਾ ਅਜੇ ਤੀਕ ਨਹੀਂ ਹੋਇਆ, ਹੁਣ ਕੀ ਖਾਕ ਖੁਲਾਸਾ ਹੋਊ? ਬਾਕੀ ਰਹੀ ਪੁਲਿਸ ਦੀ ਸਰਗਰਮੀ ਦੀ ਗੱਲ, ਪਟਿਆਲਾ ਵਾਲੇ ਐਸਐਸਪੀ ਨੂੰ ਛੁੱਟੀ ਭੇਜ ਕੇ ਤੁਸੀਂ ਦੱਸਤਾ ਤੁਹਾਡੀ ਸਰਕਾਰ ਨੇ ਕਿ ਸਰਕਾਰ ਕਿੰਨੀ ਤੇ ਕਿੱਥੇ ਸਰਗਰਮ ਆ, ਚੋਣਾਂ 'ਚ ਜਾਂ ਈਮੇਲ ਭੇਜਣ ਵਾਲਿਆਂ ਨੂੰ ਲੱਭਣ 'ਚ।
ਕੋਈ ਅਪੀਲ ਹੈ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ, ਸਰਕਾਰ ਨੇ ਪੂਰੇ ਆਪਣੇ ਪ੍ਰਬੰਧ ਕੀਤੇ ਆ, ਕੋਈ ਬੰਦਾ ਡਰੇ ਨਾ। ਕੋਈ ਵੀ ਕੋਈ ਵੀ ਬੰਦਾ ਜਿਹੜਾ ਅਮਨ ਕਾਨੂੰਨ ਦੇ ਖਿਲਾਫ ਕੰਮ ਕਰੂਗਾ, ਉਹਦੇ ਖਿਲਾਫ ਸਰਕਾਰ ਸਖਤ ਕਾਰਵਾਈ ਕਰੂਗੀ।
ਬਿਲਕੁਲ ਸਰ, ਡਰ ਕਾਹਦਾ? ਹੁਣ ਤਾਂ ਲੋਕ ਡਰ ਵੈਸੇ ਵੀ ਖਤਮ ਕਰ ਚੁੱਕੇ ਨੇ ਆਪਣੇ ਦਿਲਾਂ ਦੇ ਵਿੱਚੋਂ। ਉਹਨਾਂ ਨੂੰ ਪਤਾ ਉਹਨਾਂ ਦੀ ਸੁਰੱਖਿਆ ਰੱਬ ਭਰੋਸੇ ਹੈ। ਗੈਂਗਸਟਰ ਧਮਕੀਆਂ ਦਿੰਦੇ ਨੇ ਤੇ ਫਿਰ ਬੰਦੇ ਨੂੰ ਮੌਤ ਦੇ ਘਾਟ ਉਤਾਰ ਕੇ ਤੁਰਦੇ ਬਣਦੇ ਨੇ। ਤੁਸੀਂ ਤਾਂ ਲਾਮ ਲਸ਼ਕਰ ਲੈ ਕੇ ਤੁਰਨਾ ਫਿਰਨਾ, ਡਰਨ ਦੀ ਲੋੜ ਵਾਕਈ ਲੀਡਰਾਂ ਨੂੰ ਹੈ, ਕਿਉਂਕਿ ਤੁਸੀਂ ਸਮਾਜ ਸਿਰਜ ਰਹੇ ਹੋ, ਪੰਜਾਬ ਨੂੰ ਰੰਗਲਾ ਬਣਾ ਰਹੇ ਹੋ, ਅੰਗਰੇਜ਼ਾਂ ਨੂੰ ਬਾਹਰੋਂ ਨੌਕਰੀਆਂ ਮੰਗਣ ਦੇ ਲਈ ਮਜਬੂਰ ਕਰ ਰਹੇ ਹੋ।
ਅਸੀਂ ਇਸ ਤਰ੍ਹਾਂ ਦੀਆਂ ਪਲੈਨਿੰਗਾਂ ਕਰ ਰਹੇ ਹਾਂ ਕਿ ਇੱਥੇ ਅੰਗਰੇਜ਼ ਨੌਕਰੀਆਂ ਮੰਗਣ ਆਇਆ ਕਰਨਗੇ।
ਤੇ ਰਹੀ ਗੱਲ ਆਮ ਬੰਦੇ ਦੀ, ਡਰ ਹੁੰਦਾ ਕੀ ਹੈ, ਉਹ ਉਸ ਦੇ ਦਿਲ ਚੋਂ ਨਿਕਲ ਚੁੱਕਾ ਹੈ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਵਿਸ਼ਵਾਸ ਪੁਲਿਸ ਨਾਮ ਦੀ ਚੀਜ਼ ਤੋਂ ਹੀ ਉੱਠ ਚੁੱਕਾ ਹੈ। ਸਰ ਚੀਫ ਸਪੋਕਸਪਰਸਨ ਸਾਹਿਬ, ਬਹਰਹਾਲ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਸਵੇਰੇ ਸਾਨੂੰ ਧਮਕੀ ਬਾਰੇ ਜਾਣਕਾਰੀ ਮਿਲੀ ਸੀ। ਇਸ ਤੋਂ ਬਾਅਦ ਤੁਰੰਤ ਹੀ ਸਾਰੇ ਸਕੂਲਾਂ ਦੇ ਵਿੱਚ ਚੈਕਿੰਗ ਕੀਤੀ ਗਈ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਈ ਧਮਕੀਆਂ ਆਈਆਂ ਨੇ, ਜਿਨ੍ਹਾਂ ਦੇ ਵਿੱਚ ਵਿਦਿਆਰਥੀਆਂ ਦੇ ਨਾਮ ਵੀ ਨਿਕਲ ਕੇ ਸਾਹਮਣੇ ਆਏ। ਫਿਰ ਵੀ ਅਸੀਂ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈ ਰਹੇ ਹਾਂ ਅਤੇ ਸੈਂਟਰਲ ਏਜੰਸੀਆਂ ਦੀ ਮਦਦ ਦੇ ਲਈ ਗੱਲਬਾਤ ਵੀ ਚੱਲ ਰਹੀ ਹੈ। ਸੁਣੋ।
ਅੱਜ ਸਵੇਰੇ ਅੰਮ੍ਰਿਤਸਰ ਸ਼ਹਿਰ ਤੇ ਜਿਹੜੇ ਸਾਡੇ ਐਡਜੋਇਨਿੰਗ ਰੂਰਲ ਏਰੀਆਜ਼ ਨੇ, ਉਹਨਾਂ ਦੇ ਵਿੱਚ ਕੁਝ ਸਕੂਲਸ ਨੂੰ ਥ੍ਰੈਟਨਿੰਗ ਮੇਲਸ ਆਈਆਂ ਸੀਗੀਆਂ। ਬਹੁਤ ਅ, ਅ, ਜਲਦੀ ਅਸੀਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ, ਇਮੀਡੀਏਟਲੀ ਸਾਰੇ ਸੀਨੀਅਰ ਅਫਸਰਸ ਅਸੀਂ ਰਸ਼ ਕੀਤਾ ਔਰ ਸਾਰੇ ਕੈਂਪਸਸ ਸਿਕਿਉਰ ਕੀਤੇ। Anti sabotage point of View ਨਾਲ ਉਹਨਾਂ ਨੂੰ ਸਾਰਾ ਚੈੱਕ ਕੀਤਾ ਗਿਆ ਔਰ ਬਿਲਕੁਲ ਇਹ ਜਿਹੜੇ ਥ੍ਰੈਟਸ ਨੇ ਫਾਲਸ ਪਾਈਆਂ ਗਈਆਂ। ਫਿਰ ਵੀ ਸਾਰੇ ਜਿਹੜੇ ਕੈਂਪਸ ਅਸੀਂ ਟੋਟਲੀ ਸਿਕਿਉਰ ਕੀਤੇ ਔਰ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੀ ਸਕੂਲ ਦੀ, ਉਹਦੇ ਨਾਲ ਇਨ ਟੱਚ ਰਹੇ ਆ। ਇਸ ਤੋਂ ਇਲਾਵਾ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ, ਲੋਕਲ ਸਾਈਬਰ ਸਾਡਾ crime police station, state cyber cell ਔਰ ਈਵਨ ਸੈਂਟਰਲ ਏਜੰਸੀ ਦੀ ਹੈਲਪ ਅਸੀਂ ਲੈ ਰਹੇ ਹਾਂ, ਸੋ that ਇਹਨੂੰ ਜਲਦੀ ਤੋਂ ਜਲਦੀ ਕ੍ਰੈਕ ਕੀਤਾ ਜਾਵੇ। ਪਾਸਟ ਜਿਹੜੀ ਹਿਸਟਰੀ ਹੈ, ਉਹਦੇ ਵਿੱਚ ਅਨਫੋਰਚੂਨੇਟਲੀ ਪਹਿਲਾਂ ਜਦੋਂ ਇਹੋ ਜਿਹੀਆਂ ਮੇਲਸ ਆਈਆਂ ਸੀ ਕੁਝ ਸਕੂਲ ਦੇ ਵਿੱਚ, ਉਦੋਂ ਅਹ, ਸਾਡੇ ਜਿਹੜੇ ਸਟੂਡੈਂਟ ਸੀ ਉਹ ਵੀ ਸ਼ਾਮਲ ਵਿੱਚ ਪਾਏ ਗਏ ਸੀਗੇ। ਤੋ ਅਸੀਂ ਅਹ, ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਸਾਰੇ ਕੇਸਸ ਨੂੰ ਕ੍ਰੈਕ ਕਰਾਂਗੇ। ਔਰ ਮੈਂ ਦੂਸਰਾ ਸਾਰੇ ਸਿਟੀਜ਼ਨਸ ਨੂੰ, ਸਾਰੇ ਪੇਰੈਂਟਸ ਨੂੰ ਔਰ ਟੀਚਰਸ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਅਸੀਂ ਸਾਰੇ ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਹਰ ਟਾਈਮ ਵਚਨਬੱਧ ਹਾਂ ਔਰ ਪੂਰੀ ਤਰ੍ਹਾਂ ਉਹਨਾਂ ਨੂੰ ਮਹਿਫੂਜ਼, ਸਿਕਿਉਰ ਫੀਲ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ ਔਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਇਸ ਬਾਰੇ ਪੂਰੀ ਤਰ੍ਹਾਂ ਅਲਰਟ ਹੈ। ਸਾਰੇ ਸੀਨੀਅਰ ਅਫਸਰਸ ਅਸੀਂ ਇਸ ਕੰਮ ਤੇ ਲੱਗੇ ਹੋਏ।
ਮੈਸੇਜ ਹੀ ਆਇਆ ਸੀ ਕਿ ਬੱਚਿਆਂ ਨੂੰ ਲੈਣ ਆ ਜਾਓ। ਕਾਰਨ ਨਹੀਂ ਪਤਾ ਹਲੇ।
ਜਿਹੜੀ ਇਹਨਾਂ ਨੇ ਨਹੀਂ, ਕਹਿੰਦੇ ਮੇਲ ਆਈ ਹੈ ਸਕੂਲ ਵਾਲਿਆਂ ਨੂੰ ਕਿ ਅ, ਬੰਬ ਦਾ ਬੰਬ।
ਕੋਈ ਡਰਿਲ ਹੈ ਕਹਿੰਦੇ ਇੱਧਰ। ਨਹੀਂ, ਸਾਨੂੰ ਇਸ ਬਾਰੇ ਨਹੀਂ ਪਤਾ। ਸਾਨੂੰ ਕਹਿੰਦੇ ਕੋਈ ਡਰਿਲ ਹੈਗੀ ਹੈ ਇੱਧਰ ਤੇ ਉਹਦੇ ਕਾਰਨ।
ਬੱਚੇ ਨੂੰ ਲੈਣ ਵਾਸਤੇ ਤੋਂ ਕੀ ਕਹਿ ਕੇ ਟੀਚਰਾਂ ਨੂੰ ਜਾਂ ਮੈਸੇਜ?
ਹਾਂਜੀ, ਮੈਸੇਜ ਆਇਆ ਸੀ। ਮੈਸੇਜ ਆਇਆ ਸੀ ਕਿ ਛੁੱਟੀ ਹੋ ਗਈ, ਬੱਚੇ ਲੈ ਜਾਓ। ਹਾਂ, ਛੁੱਟੀ ਹੋ ਗਈ ਤੇ ਬੱਚੇ ਲੈ ਜਾਓ, ਬੱਚਿਆਂ ਦੀ ਸੇਫਟੀ ਵਾਸਤੇ।
ਪ੍ਰਭਜੋਤ ਆ।
और कौन सी क्लास में पढ़ते हैं?
ਏਟਥ ਚ।
क्या हुआ आज स्कूल में?
ਸਕੂਲ 'ਚ ਕਹਿੰਦੇ ਬੰਬ ਲੱਗਿਆ ਹੋਇਆ ਕਿਤੇ ਤੇ ਉਹ ਡਿਟੈਕਟ ਹੋਇਆ ਵਾ, ਤੇ ਉਹ ਤਾਂ ਕਰਕੇ ਛੁੱਟੀ ਕੀਤੀ ਕਿ ਉਹ ਤੋਂ ਪਹਿਲਾਂ ਉਹ ਚੱਲ ਨਾ ਜਾਵੇ। ਉਹ ਧਮਕੀ ਮਿਲੀ ਆ ਪ੍ਰਿੰਸੀਪਲ ਨੂੰ।
ਪ੍ਰਿੰਸੀਪਲ ਨੂੰ ਧਮਕੀ ਮਿਲੀ?
ਹਾਂਜੀ।
ਤੇ ਕੀ ਮਿਲਿਆ ਕੀ ਹੈ ਸਕੂਲ ਦੇ ਵਿੱਚ?
ਬੰਬ ਬੰਬ ਮਿਲਿਆ, ਬੰਬ।
ਤੇ ਤੁਹਾਨੂੰ ਸਾਰਿਆਂ ਨੂੰ ਛੁੱਟੀ ਕਰ
ਹੂੰ, ਬਸ ਆਈ ਤੇ ਹੋਰ ਬਸ ਵੇਖੋ ਕੀ ਬਣਦਾ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਏਟਥ 'ਚ।
ਸਰ, ਸਿਚੁਏਸ਼ਨ ਹੁਣ ਬਿਲਕੁਲ ਅੰਡਰ ਕੰਟਰੋਲ ਹੈ। ਸ਼ੁਰੂ ਸ਼ੁਰੂ ਵਿੱਚ ਜਿਹੜਾ ਸੀਗਾ, ਸਾਰਿਆਂ ਨੂੰ ਇਹ ਸੀ ਕਿ ਪਤਾ ਨਹੀਂ ਕੀ ਹੋ ਗਿਆ, ਪਰ ਅ, ਪੁਲਿਸ ਪ੍ਰਸ਼ਾਸਨ ਨੇ ਆ ਕੇ ਜਿਹੜੀ ਸਿਚੁਏਸ਼ਨ ਹੈ ਅੰਡਰ ਕੰਟਰੋਲ ਕਰ ਲਈ ਹੈ।
ਸਰ, ਈਮੇਲ ਦਾ ਜ਼ਿਕਰ ਹੋ ਰਿਹਾ ਬਾਰ-ਬਾਰ, ਈਮੇਲ ਦਾ ਕੀ ਸੱਚਾਈ ਹੈ?
ਭਾਜੀ, ਮੈਂ ਆ ਰਿਹਾ ਇੱਧਰ, ਮੈਂ ਅ, ਪੁਤਲੀ ਘਰੋਂ ਤੁਰਨ
ਈਮੇਲ ਦਾ ਜ਼ਿਕਰ ਹੋ ਰਿਹਾ ਬਾਰ-ਬਾਰ ਕਿ ਈਮੇਲਾਂ ਆਈਆਂ, ਇਸ ਤਰ੍ਹਾਂ ਧਮਕੀ ਭਰੀਆਂ ਈਮੇਲਾਂ ਆਈਆਂ, ਇਸ ਦਾ ਕੀ?
ਆ। ਕਿਸੇ ਸ਼ਰਾਰਤੀ ਅਨਸਰ ਵੱਲੋਂ ਕੀਤੀ ਗਈ ਹੈ, ਪਰ ਉਸ ਦੇ ਅੰਦਰ ਕੋਈ ਅ, ਜ਼ਿਆਦਾ ਆਪਾਂ ਕਹਿ ਲਈਏ ਕਿ ਕੋਈ ਸੱਚਾਈ ਵਾਲੀ ਗੱਲ ਨਹੀਂ ਹੈ। ਉਹ ਅ, ਪੁਲਿਸ ਵੱਲੋਂ ਉਸ ਦੀ ਜਿਹੜੀ ਘੋਖ ਕੀਤੀ ਗਈ ਹੈ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਬੇਤੁਕੀ ਈਮੇਲ ਕੀਤੀ ਗਈ।
ਬੇਟਾ ਸਕੂਲ ਪੜ੍ਹਦਾ ਹੈ ਤਾਂ ਸਡਨਲੀ ਫੋਨ ਆਇਆ, ਛੁੱਟੀ ਹੋ ਗਈ, ਬੱਚੇ ਨੂੰ ਪਿਕ ਕਰ ਲਓ।
ਕਿਹੜਾ ਸਕੂਲ ਹੈ ਜੀ?
ਜਾਂ ਸੀਨੀਅਰ ਸੈਕੰਡਰੀ, ਸੀਨੀਅਰ ਸਟੱਡੀ।
ਕਿੰਨੇ ਵਜੇ ਤੱਕ ਸਕੂਲ ਲੱਗਦਾ?
ਦੋ ਵਜੇ ਤੱਕ।
ਅੱਛਾ, ਤੇ ਅੱਜ ਕੀ ਹੋਇਆ ਤੁਹਾਨੂੰ?
I don't know sir.
ਤੁਹਾਨੂੰ ਕਾਲ ਆਈ?
ਫੋਨ ਆਇਆ ਸਕੂਲ ਵੱਲੋਂ, ਬੱਚੇ ਨੂੰ ਪਿਕ ਕਰ ਲਓ, ਛੁੱਟੀ ਹੋ ਗਈ ਹੈ।
ਅੱਜ ਮਿਤੀ ਬਾਰਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਕਈ ਸਕੂਲਸ ਦੇ ਵਿੱਚ ਥ੍ਰੈਟ ਈਮੇਲਸ ਰਿਸੀਵ ਹੋਈਆਂ ਨੇ। ਇਸ ਸਿਚੁਏਸ਼ਨ ਨੂੰ ਮੁੱਖ ਰੱਖਦੇ ਹੋਏ ਸਾਡੀ ਐਂਟੀ ਸੈਬੋਟੇਜ ਚੈੱਕ ਟੀਮਸ ਦੇ ਨਾਲ ਨਾਲ ਗੈਜ਼ੇਟਡ ਆਫੀਸਰਸ ਤੇ ਐਸਐਚਓਸ ਸਕੂਲਸ ਨੂੰ ਪਰਸਨਲੀ ਵਿਜ਼ਿਟ ਕਰ ਰਹੇ ਨੇ। ਮੈਂ ਸਕੂਲ ਅਥਾਰਟੀਜ਼, ਪੇਰੈਂਟਸ ਤੇ ਟੀਚਰਸ ਨੂੰ ਰਿਕੁਐਸਟ ਕਰਦਾ ਕਿ ਬਿਲਕੁਲ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ। ਸਾਡਾ ਸਾਈਬਰ ਪੁਲਿਸ ਵਿੰਗ ਈਮੇਲਸ ਨੂੰ ਟਰੈਕ ਡਾਊਨ ਕਰਨ ਵਿੱਚ ਲੱਗਿਆ ਹੋਇਆ ਹੈ ਤੇ ਥੋੜੇ ਹੀ ਸਮੇਂ ਦੇ ਵਿੱਚ ਸਾਨੂੰ ਉਮੀਦ ਹੈ ਕਿ ਕਾਮਯਾਬੀ ਮਿਲ ਜਾਏਗੀ। ਤੇ ਮੈਂ ਤੁਹਾਨੂੰ ਇਹਦੇ ਨਾਲ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਕੁਝ ਸਮਾਂ ਪਹਿਲਾਂ ਸਿਮਿਲਰ ਈਮੇਲਸ ਰਿਸੀਵ ਹੋਈਆਂ ਸੀ ਸਕੂਲਸ ਦੇ ਵਿੱਚ। ਜਦੋਂ ਅਸੀਂ ਉਹਨਾਂ ਨੂੰ ਟਰੈਕ ਡਾਊਨ ਕੀਤਾ ਤੇ ਸਕੂਲ ਦੇ ਹੀ ਕੋਈ ਅਹ, ਸ਼ਰਾਰਤੀ ਬੱਚਿਆਂ ਨੇ ਈਮੇਲਸ ਕੀਤੀਆਂ ਸੀ। ਤੇ ਫਿਲਹਾਲ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਬਿਲਕੁਲ ਵੀ ਪੈਨਿਕ ਕਰਨ ਦੀ ਲੋੜ ਨਹੀਂ ਹੈ। ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਵਚਨਬੱਧ ਹੈ ਕਾਨੂੰਨ ਵਿਵਸਥਾ ਨੂੰ ਕਾਇਮ ਰੱਖਣ ਲਈ।
ਤੁਹਾਨੂੰ ਇਹ ਖਬਰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋ ਸਕੇ ਤਾਂ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਨਾ, ਲਾਈਕ ਕਰਨਾ। ਧੰਨਵਾਦ।